ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਬਲੌਗ ਦੇ ਵਿੱਚ ਅੱਜ ਆਪਾਂ ਆਏ ਪਏ ਹਾਂ ਆਪਣੇ ਖੇਤਾਂ 'ਚ। ਲੋ ਜੀ, ਪਰਚੀਆਂ ਆ ਗਈਆਂ ਦੋ, ਹੁਣ ਭਰੂੰਗੇ ਦੋ ਟਰਾਲੇ, ਇੱਕ ਕੱਲ੍ਹ ਨੂੰ ਦੁਪਹਿਰੇ, ਇੱਕ ਪਰਸੋਂ ਨੂੰ, ਪਰਸੋਂ ਨੂੰ ਭਰੂੰਗੇ। ਤੇ ਲੱਗੇ ਹੋਏ ਆ ਵੱਢਣ, ਹੁਣ ਸੱਤ ਜਣੇ ਲੱਗੇ ਹੋਏ ਆ। ਇਹ ਕਹਿੰਦੇ ਪਹਿਲਾਂ ਵੱਢ ਕੇ ਰੱਖ ਲੈਣਾ, ਫਿਰ ਨਾਲ ਦੀ ਨਾਲ ਘੜ ਕੇ ਫਿਰ ਦੋ ਟਰਾਲੇ ਐਨ ਫੁੱਲ ਭਰ ਕੇ ਲੋਡ ਕਰ ਦਾਂਗੇ। ਬਾਕੀ ਦੇਖ ਲਓ ਜੀ, ਪਾਣੀ ਛੱਡਿਆ ਤੇ ਆਹ ਗੰਨੇ ਨੂੰ ਦੇਖ ਲਓ, ਸੁੱਕ ਵੀ ਗਿਆ। ਬਾਕੀ ਆ ਤੁਹਾਨੂੰ ਪਹਿਲੇ ਸਾਲ ਦੇ ਬੂਟੇ ਦਿਖਾਉਂਦੇ ਆ। ਆਹ ਦੇਖੋ ਜੀ ਬੂਟੇ ਪਹਿਲੇ ਸਾਲ ਦੇ। ਲਓ ਜੀ ਬੂਟੇ ਦੇਖੋ ਜੀ ਪਹਿਲੇ ਸਾਲ ਦੇ, ਆਹ ਦੇਖੋ, ਲਓ ਆਹ ਦੇਖੋ ਜੀ ਬੂਟਾ, ਲਓ ਇਹ ਆ ਲਓ, ਹੱਥ ਨਹੀਂ ਪੈਂਦਾ, ਲਓ ਆਈ ਨਹੀਂ ਹੈਗਾ, ਮੈਂ ਥੱਲੇ ਤੇ ਦਿਖਾਉਂਦਾ। ਆ ਲਓ, ਆ ਲਓ, ਵਧੀਆ ਬੂਟੇ ਹੋਏ ਆ। ਬਾਕੀ ਹੁਣ ਇਹਨਾਂ ਨੂੰ ਥੱਲੇ ਥੱਲੇ ਤੇ ਛਾਂਗਾਂਗੇ, ਜਿੱਕਣਾ ਆ ਜਾਂਗੜ ਜਿਹਾ ਬਣਦਾ, ਛਾਂਗ ਕੇ ਫਿਰ ਐਨ ਵਧੀਆ ਕਰਾਂਗੇ। ਹਾਂਜੀ, ਬਾਕੀ ਹੁਣ ਤੁਹਾਨੂੰ ਮਿਸਤਰੀ ਨਾਲ ਮਿਲਾਉਣਾ, ਉਹਦੇ ਨਾਲ ਜਾ ਕੇ ਗੱਲਬਾਤ ਕਰਦੇ ਆ। ਆਪਾਂ ਪੁੱਛਦੇ ਆ ਕੀ ਹਿਸਾਬ ਦਾ ਵਾ ਦਿਹਾੜੀ ਦਾ, ਠੀਕ ਹੈ ਜੀ, ਮਕਾਨ ਦਾ ਠੇਕਾ ਠੁਕਾ ਕਿਵੇਂ ਕਰਦੇ ਆ, ਦਿਹਾੜੀ ਉੱਪਰ ਕਰਦੇ ਆ ਕਿ ਠੇਕਾ ਲੈਂਦੇ ਆ। ਬਾਕੀ ਦੇ ਜੀ ਪ੍ਰਿਤਪਾਲ ਦੇ ਲੱਗੇ ਹੋਏ ਆ, ਤੁਹਾਨੂੰ ਦਿਖਾਇਆ ਸੀਗਾ ਵੀਡੀਓ ਦੇ ਵਿੱਚ। ਚਲੋ ਜੀ ਮਿਲਦੇ ਜੀ ਜਾ ਕੇ, ਜੁੜੇ ਰਹੋ ਜੀ। ਤੇ ਹਾਂਜੀ, ਤੇ ਮੈਨੂੰ ਬਹੁਤ ਬੜੀ ਖੁਸ਼ੀ ਹੈ ਜੀ ਜਿਹੜੇ ਬੰਦੇ ਨੇ ਸਬਸਕ੍ਰਾਈਬ ਕੀਤਾ ਜੀ, ਰਿਕੁਐਸਟ ਮੰਨੀ ਹੈ ਜੀ, ਸਾਡੇ ਦਿਲੋਂ ਧੰਨਵਾਦ ਹੈ ਜੀ, ਦਿਲੋਂ ਧੰਨਵਾਦ ਹੈ ਜੀ। ਤੇ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਤੇ ਆਪਣਾ ਇਦਾਂ ਹੀ ਪਿਆਰ ਦਿੰਦੇ ਰਹੋ। ਬਾਕੀ ਮੌਸਮ ਖਰਾਬ ਹੋਇਆ ਵਾ, ਦੇਖ ਲਓ ਜੀ, ਕੱਲ੍ਹ ਦਾ ਵੀ ਮੌਸਮ। ਤੇ ਬਾਕੀ ਹੁਣ ਤੁਸੀਂ ਆਪਣੇ ਆਪਣੇ ਏਰੀਏ ਦੇ ਵਿੱਚ ਦੱਸਿਓ ਵੀ ਮੀਂਹ ਕਿਵੇਂ ਆ। ਇੱਥੇ ਥੋੜ੍ਹਾ ਜਿਹਾ ਕਿਣੀਆਂ ਪੈ ਲਈਆਂ, ਤੜਕੇ ਨੂੰ ਵੀ ਪੈ ਰਹੀ ਮੀਂਹ ਤੇ ਹੁਣ ਵੀ ਕਿਣੀਆਂ ਪੈ ਰਹੀਆਂ ਤੀਆਂ, ਜਾਣੀ ਕਿ ਹੁਣ ਬਾਕੀ ਹੁਣ ਤਾਂ ਠੀਕ ਹੈ, ਜਾਣੀ ਕਿ ਬੱਦਲ ਹੋਇਆ ਵਾ ਜਾਣੀ ਕਿ। ਬਾਕੀ ਆਪਣੇ ਆਪਣੇ ਏਰੀਏ ਦੇ ਵਿੱਚ ਦੱਸਿਓ ਹੈ ਨਾ ਜੀ ਸਾਰੇ ਜਣੇ ਵੀ ਕਿਵੇਂ ਆ ਮੌਸਮ, ਤੇ ਗੜੇ ਗੁੜੇ ਤਾਂ ਨਹੀਂ ਪਏ ਜਾਂ ਕਿਤੇ। ਮੈਨੂੰ ਲੱਗਿਆ ਤਾਂ ਇੱਧਰ ਪਤਾ ਘਨੌਲੀ ਸਾਈਡ ਥੋੜ੍ਹੇ ਜਿਹੇ ਗੜੇ ਜਿਹੇ ਪਏ ਆ। ਤੇ ਬਾਕੀ ਕਿ ਤੁਹਾਨੂੰ ਮਿਸਤਰੀ ਨਾਲ ਮਿਲਾਉਂਦੇ ਆ, ਪੁੱਛਦੇ ਆ, ਗੱਲਬਾਤ ਕਰਦੇ ਆ ਜੀ ਸਾਰੀ ਬਾਤ, ਠੀਕ ਹੈ ਜੀ। ਜੁੜੇ ਰਹੋ ਵੀਡੀਓ ਦੇ ਨਾਲ ਤੇ ਇਦਾਂ ਹੀ ਪਿਆਰ ਦਿੰਦੇ ਰਹੋ ਜੀ। ਲਓ ਜੀ, ਆਪਣੀ ਤਾਂ ਕਣਕ ਹੁਣ ਗਿਰਨ ਲੱਗ ਗਈ, ਦੇਖੋ ਜੀ, ਆ ਦੇਖੋ ਜੀ, ਸਿਰੋਂ ਸਿਰ ਭਾਰੀ ਹੋ ਜਾਂਦਾ, ਬੱਲ ਜਦੋਂ ਨਿਕਲ ਜਾਂਦੀ ਆ। ਬਾਕੀ ਲਾਗ ਲਾਗ ਪਾਣੀ ਵੀ ਪੈ ਗਿਆ ਸੀਗਾ, ਹਵਾ ਵੀ ਚੱਲੀ ਆ ਬਹੁਤ। ਲੈ ਲਓ ਜੀ, ਇੱਕ ਸਾਲ ਦੇ ਬੂਟੇ ਦੇਖੋ। ਹਾਂਜੀ, ਚੱਲ ਰਿਹਾ ਜੀ ਮਾਰੋ ਮਾਰ, ਦੇਖ ਲਓ। ਐ ਸਾਫ ਸਫਾਈਆ ਹੁਣ ਕਰਾਂਗੇ, ਇੰਨਾ ਘਟਦਾ ਵਾ ਮਣ ਮਾੜਾ ਹੱਥ ਨਾਲ ਜਿੱਥੇ ਤੱਕ ਕਰਾਂਗੇ ਸਾਫ ਸਫਾਈਆ।
ਹਾਂਜੀ, ਲਓ ਜੀ, ਬਾਉਂਡਰੀ ਦੀ ਨਿਊ ਤਾਂ ਭ- ਭਰ ਹੋ ਗਈ ਤੇ ਇੱਧਰ ਇੱਧਰ ਨੂੰ ਵੀ ਤੇ ਇਸ ਲੋਡ ਵੀ, ਤੇ ਹੁਣ ਮਕਾਨ ਦਾ ਵੀ ਆਪਣਾ ਹੋ ਗਿਆ। ਇੱਧਰ ਮਕਾਨ ਦਾ ਵੀ ਕੰਮ ਸ਼ੁਰੂ ਹੋ ਗਿਆ। ਇੱਕ ਕਮਰਾ ਇੱਧਰ ਹੈ ਤੇ ਦੋ ਬਾਥਰੂਮ ਹੈ ਇੱਧਰ ਆ ਗਏ ਤੇ ਇੱਕ ਕਮਰਾ ਇੱਧਰ ਹੈ। ਤੇ ਜੀ ਇੱਧਰ ਮਿਲੋ ਮਿਸਤਰੀ ਸਾਹਿਬ ਨੂੰ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਜੀ ਕੀ ਹਾਲ ਆ ਜੀ?
ਹੋਰ ਕਿਵੇਂ ਹੋ ਜੀ? ਮੈਂ ਵਧੀਆ ਜੀ, ਵਧੀਆ। ਹੋਰ ਸੁਣਾਓ, ਚੱਲਦਾ ਹੀ ਕੰਮ ਕਾਰ?
ਹਾਂ ਵਧੀਆ ਜੀ। ਹਾਂ ਜੀ, ਵਧੀਆ ਚੱਲਦਾ ਜੀ।
ਹਾਂਜੀ, ਹੋਰ ਸੁਣਾਓ?
ਠੀਕ ਠਾਕ ਚੱਲ ਰਿਹਾ, ਮਰਿਆਦਾ ਭਰ ਰਹੇ ਹਾਂ ਅਸੀਂ।
ਅੱਛਾ ਜੀ। ਠੀਕ ਹੈ, ਠੀਕ ਹੈ। ਦਿਖਾ ਦਵਾਂ, ਫਿਰ ਕਰਦੇ ਹਾਂ ਗੱਲਬਾਤ ਆਪਾਂ। ਹਾਂਜੀ, ਤੇ ਆਹ ਦੋ ਬਾਥਰੂਮ ਆ ਗਏ ਇੱਧਰ, ਠੀਕ ਹੈ ਜੀ। ਤੇ ਬਾਕੀ ਆਹ ਆਪਣੇ ਲੌਬੀ ਆ ਗਈ ਤੇ ਉਹ ਪੂਜਾ ਰੂਮ ਆ ਗਿਆ ਸਾਈਡ ਤੇ, ਉਹ ਡਰਾਇੰਗ ਰੂਮ ਹੈ, ਉਹ ਡਰਾਇੰਗ ਰੂਮ ਹੈ। ਕਿਚਨ ਉਹ ਆ ਗਈ ਹੈ, ਕਿਚਨ ਉੱਧਰ ਆ ਗਈ ਹੈ। ਤੇ ਆ ਐਂਟਰੀ ਇੱਧਰ ਤੇ ਹੋ ਗਈ, ਉਹ ਪਾ- ਬਾਹਰਲੀ ਸਾਈਡ ਤੋਂ। ਵੀਰੇ, ਆ ਐਂਟਰੀ ਹੈ ਨਾ ਇੱਧਰੋਂ?
ਹਾਂਜੀ, ਮੇਨ ਐਂਟਰੀ।
ਠੀਕ ਹੈ ਜੀ। ਤੇ ਇੱਧਰ ਆ ਡਰਾਇੰਗ ਰੂਮ ਹੈ ਨਾ ਜੀ?
ਹਾਂਜੀ ਹਾਂਜੀ, ਉਹਨਾਂ ਦੋ ਤੇ ਕੱਢ ਦੇ।
ਇੱਕ ਉਹ ਕਿਚਨ ਹੋ ਗਈ ਤੇ ਇੱਕ ਰੂਮ ਆ ਹੋ ਗਿਆ, ਇੱਕ ਆ ਹੋ ਗਿਆ ਇੱਧਰ, ਬਾਥਰੂਮ ਹੋ ਗਿਆ ਅਟੈਚ ਦੋਨਾਂ ਕਮਰਿਆਂ ਦੇ ਨਾਲ। ਤੇ ਆ ਕਾਮਨ ਹੈ, ਆ ਕਾਮਨ ਹੈ ਨਾ ਵੀਰੇ?
ਹਾਂਜੀ ਹਾਂਜੀ।
ਹਾਂਜੀ, ਤੇ ਇੱਕ ਕਮਰਾ ਆ ਹੋ ਗਿਆ। ਬਾਕੀ ਹੁਣ ਮਿਸਤਰੀ ਜੀ ਦੇ ਨਾਲ ਗੱਲਬਾਤ ਕਰਦੇ ਆ। ਹਾਂਜੀ, ਹੋਰ ਸੁਣਾਓ ਜੀ?
ਹਾਂ ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਇਹ ਆਪਣਾ ਠੇਕਾ ਲਿਆ ਕਿ ਦਿਹਾੜੀ ਪਰ ਹੀ?
ਨਾ, ਠੇਕਾ ਜੀ ਆਪਣਾ ਜੀ।
ਅੱਛਾ, ਜਾਣੀ ਕਿ ਆਪਣਾ ਜਿਹੜਾ ਜਿਹੜੇ ਬੰਦੇ ਨੇ ਬਣਾਉਣੀ ਆ, ਮਕਾਨ ਬਣਾਉਣਾ ਵੀ, ਉਹ ਆਪਣਾ ਹਿਸਾਬ ਕਰ ਲੈਂਦਾ, ਚਾਹੇ ਦਿਹਾੜੀ ਪਰ ਚਾਹੇ ਠੇਕੇ ਪਰ।
ਹਾਂਜੀ, ਲੇਬਰ ਰੇਟ ਆ ਜੀ। ਹਾਂਜੀ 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 ਹਾਂਜੀ।
ਅੱਛਾ ਜੀ, ਤੇ ਦਿਹਾੜੀ ਕਿਆ ਚੱਲਦੀ ਹੈ ਹੁਣ?
ਦਿਹਾੜੀ ਹਜ਼ਾਰ ਰੁਪਇਆ ਜੀ ਮਿਸਤਰੀ ਦੀ।
ਅੱਛਾ ਅੱਛਾ ਜੀ।
ਹਾਂਜੀ, ਲੇਬਰ ਦੀ ਪੰਜ ਸੌ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ ਜੀ, ਜਾਣੀ ਕਿ ਹੁਣ ਠੇਕਾ ਠੁਕਾ ਕਿਵੇਂ ਕਰਿਆ ਜੀ ਫਿਰ?
ਇਹ ਕਰਿਆ ਜੀ ਇੱਕ ਸੌ ਸੱਤਰ ਰੁਪਏ ਫੁੱਟ ਜੀ।
ਅੱਛਾ ਜੀ।
ਚਨਾਈ ਪਲਾਸਟਰ ਕਰਕੇ ਦੇਣਾ ਜੀ।
ਅੱਛਾ ਜੀ।
ਜੰਗਲੇ ਪੌੜੀ ਲਾਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਜਾਣੀ ਕਿ ਆਪਣਾ ਅਹ, ਹਿਸਾਬ ਲੱਗ ਅਮ, ਬਈ ਠੇਕੇ ਹੀ ਕਰਿਆ ਵਾ ਜਾਣੀ ਕਿ, ਹਨਾ?
ਹਾਂ, ਅਲੱਗ ਅਲੱਗ ਆ, ਹਾਂਜੀ, ਠੇਕਾ ਹੀ ਆਪਣਾ।
ਠੀਕ ਹੈ, ਠੀਕ ਹੈ।
ਹਾਂਜੀ, ਜਿੱਦਾਂ
ਜਾਣੀ ਕਿ ਆਪਣਾ ਮਕਾਨ ਪੂਰਾ ਕਰਨਾ, ਲੈਂਟਰ ਹੋ ਗਿਆ ਵਿੱਚ, ਅਹ, ਲਪਾਈ ਹੋ ਗਈ, ਪਲਸਤਰ ਹੋ ਗਿਆ ਜਾਣੀ ਕਿ।
ਹਾਂਜੀ ਹਾਂਜੀ। ਲੈਂਟਰ ਹੋ ਗਿਆ, ਪਲਾਸਟਰ ਹੋ ਗਿਆ, ਹਾਂਜੀ। ਹਾਂਜੀ ਹਾਂਜੀ।
ਠੀਕ ਹੈ ਜੀ। ਬਾਕੀ ਜੀ ਹੁਣ ਤੁਹਾਨੂੰ ਦਿਖਾ ਤੇ ਦੱਸਤਾ ਜੀ।
ਹਾਂਜੀ।
ਬਾਕੀ ਹੁਣ ਉਰੀ ਆ ਹੁਣ ਤੇ ਮੈਂ ਕਿਹਾ ਕਿੰਨਾ ਟਾਈਮ ਲੱਗ ਜੂਗਾ ਜੀ ਇਹਨੂੰ ਮਕਾਨ ਤਿਆਰ ਕਰਨੇ ਨੂੰ?
ਇਹ ਲੱਗ ਜਾਣਾ ਜੀ ਘੱਟੋ ਸੱਤ ਅੱਠ ਨੌ ਮਹੀਨੇ ਲੱਗੇ ਜਾਣੇ ਜੀ। ਹਾਂਜੀ, ਸਾਲ ਮੰਨ ਕੇ ਚਲੋ ਜੀ ਤਿਆਰ।
ਅੱਛਾ ਜੀ।
ਬਾਹਰ ਵੀ ਬਣਾਉਣਾ, ਡੰਗਰਾਂ ਵਾਸਤੇ ਵੀ ਬਣਾਉਣਾ ਜੀ ਆਪਾਂ ਨੇ ਇੱਧਰ।
ਅੱਛਾ, ਉਹ ਉੱਧਰ ਕਿੱਦਾਂ ਬਣਾਉਣੇ ਦੱਸਿਓ ਮਾੜਾ ਜਿਹਾ, ਆਈਡੀਆ ਜਿਹਾ ਹੋ ਜਾਂਦਾ।
ਇਹ ਹਾਂਜੀ ਹਾਂਜੀ।
ਹਾਂਜੀ, ਬਾਕੀ ਮਿਸਤਰੀ ਸਾਹਿਬ ਬਹੁਤ ਵਧੀਆ, ਇਹਨਾਂ ਨੇ ਬਥੇਰੇ ਮਕਾਨ ਬਣਾਏ ਆ, ਮਤੋਤਾਂ ਵੀ ਬਣਾਏ ਆ।
ਇੱਥੇ ਇੱਥੇ ਚ ਬਣਨਾ ਤੂੜੀ ਵਾਲਾ ਜੀ ਆਪਣੇ ਇੰਨੀ ਜਗ੍ਹਾ।
ਅੱਛਾ ਜੀ। ਠੀਕ ਹੈ ਜੀ।
ਉਹਦੇ ਬਾਅਦ ਫਿਰ ਡੰਗਰਾਂ ਦਾ ਮਕਾਨ ਬਣਨਾ ਜੀ ਇੱਧਰਲੀ ਸਾਈਡ ਜੀ।
ਠੀਕ ਹੈ ਜੀ।
ਠੀਕ, ਉਹਦੇ ਬਾਅਦ ਸਟੋਰ ਜੀ।
ਠੀਕ ਹੈ ਜੀ।
ਉਹ ਫਿਰ ਟਰੈਕਟਰ ਟਰੈਲੀ ਨੂੰ ਸਾਮਾਨ।
ਜਾਣੀ ਕਿ ਗਾਹਾਂ ਹੋ ਜਾਣਾ ਸਾਰਾ ਕੰਮ, ਜਾਣੀ ਕਿ ਡੰਗਰਾਂ ਦਾ ਵੀ ਵਿੱਚ ਆ ਜਾਣਾ, ਸੰਦੇ ਬੰਦੇ ਦਾ ਵੀ ਆ ਜਾਣਾ, ਤੂੜੀ ਦਾ ਵੀ ਆ ਜਾਣਾ।
ਹਾਂ, ਹਾਂਜੀ ਹਾਂਜੀ, ਸਾਰਾ ਹੋ ਜਾਣਾ। ਹਾਂਜੀ ਹਾਂਜੀ। ਸਾਰਾ ਵਿੱਚ ਆ ਜਾਣਾ, ਤੂੜੀ ਦਾ ਵੀ ਆ ਜਾਣਾ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਹੁਣ ਇਹ ਮਕਾਨ ਡਬਲ ਸਟੋਰੀ ਹੈ ਕਿ ਸਿੰਗਲ ਹਲੇ?
ਇਹ ਹਜੇ ਸਿੰਗਲ ਆ ਜੀ, ਬਾਕੀ ਮੌਕੇ ਮੁਤਾਬਕ ਪਤਾ ਹਾਂਜੀ ਹਾਂ ਹਾਂ ਸਿੰਗਲ ਦੀ ਹੋਈ ਆ ਆਪਣੀ ਨਾਲ ਗੱਲ ਜੀ ਸਾਰੀ।
ਹਲੇ ਅੱਛਾ, ਜਾਣੀ ਕਿ ਬਾਕੀ ਬਾਅਦ ਵਿੱਚ ਪਤਾ ਲੱਗੂਗਾ। ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਬਾਕੀ ਨਿਊ ਬਹੁਤ ਡੂੰਘੀ ਪੱਟੀ ਹੈ ਜੀ ਬਾਕੀ।
ਗੜਕਾ ਪਾਏ ਥੱਲੇ ਐਨ।
ਅੱਛਾ ਜੀ।
ਹਾਂਜੀ ਹਾਂਜੀ।
ਤੇ ਆਪਣਾ ਮਿਸਤਰੀ ਜੀ, ਆਪਣਾ ਕਨੈਕਟ ਨੰਬਰ ਦੱਸ ਦਿਓ ਜੀ ਇੱਕ ਵਾਰ ਜੇ।
ਮੇਰਾ ਜੀ ਅਠਾਨਵੇਂ ਸੱਤ ਸੌ ਅਠਾਈ ਜੀ, ਸਤਾਈ ਨੌ ਸੌ ਪੰਦਰਾਂ ਜੀ।
ਹਾਂਜੀ। ਠੀਕ ਹੈ ਜੀ। ਇੱਕ ਇੱਕ ਵਾਰ ਦੁਬਾਰਾ ਦੱਸਿਓ।
ਬ੍ਰਹਮਪੁਰ ਵੇਟ ਪਿੰਡ ਜੀ। ਅਠਾਨਵੇਂ ਸੱਤ ਸੌ ਅਠਾਈ ਸਤਾਈ ਨੌ ਸੌ ਪੰਦਰਾਂ।
ਹਾਂਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਆਪਣਾ ਕਿਹੜਾ ਏਰੀਆ, ਕਿੱਥੇ ਤੇ ਆਉਂਦੇ ਆ ਆਪਣੇ?
ਬਹਿਰਾਮਪੁਰ ਵੇਟ ਤੇ ਜੀ, ਰੋਪੜ ਜ਼ਿਲ੍ਹਾ ਆਪਣਾ ਜੀ।
ਠੀਕ ਹੈ, ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ। ਬਾਕੀ ਇਹ ਮਕਾਨ ਤੋਂ ਬਾਅਦ ਫਿਰ ਹੋਰ ਵੀ ਫੜਿਆ ਵਾ?
ਹਾਂਜੀ, ਹੈਗਾ ਮਤੋਤਾ ਪਿੰਡ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ
ਜਾਣੀ ਕਿ ਕੰਮ ਆਪਣਾ ਫੜਿਆ ਵਾ ਐਡਵਾਂਸ ਵਾ, ਆਪਣਾ ਅਗਲੇ ਨੂੰ ਦੱਸ ਦਈਦਾ ਵੀ ਇੰਨਾ ਕੁ ਟਾਈਮ ਲੱਗਣਾ ਹੈ ਨਾ।
ਹਾਂਜੀ ਹਾਂਜੀ। ਬਸ ਹਾਂ, ਇੰਨਾ ਟਾਈਮ ਬਾਅਦ ਐਡਵਾਂਸ ਬੁੱਕ ਹੋ ਜਾਂਦਾ ਜੀ ਆਪਣਾ ਕੰਮ।
ਠੀਕ ਹੈ, ਠੀਕ ਹੈ।
ਹਾਂਜੀ
ਬਾਕੀ ਬਾਈ ਜੀ, ਤੁਸੀਂ ਆ ਤੁਹਾਨੂੰ ਕਨੈਕਟ ਨੰਬਰ ਦੱਸਤਾ, ਆਪਣਾ ਪੌਜ਼ ਕਰਕੇ ਆਪਣਾ ਦੇਖ ਲਿਓ ਕਿੰਨਾ ਨੰਬਰ ਆ, ਬਾਕੀ ਕਨੈਕਟ ਕਰ ਲਿਓ। ਬੰਦਾ ਬਹੁਤ ਵਧੀਆ ਮਿਸਤਰੀ ਆਪਣੇ।
ਹਾਂਜੀ।
ਠੀਕ ਹੈ ਜੀ, ਜਿੱਦਾਂ ਕਹੋਗੇ ਉੱਕਣੇ ਆਪਣਾ ਕੰਮ ਕਰਦੇ ਨੇ। ਠੀਕ ਹੈ ਜੀ।
ਉਹ ਬੰਦੇ ਆਪਣੇ ਘਰ ਵਾਂਗੂ ਮੈਂਬਰ ਹੀ ਸਾਰੇ ਜੀ ਆਪਣੇ।
ਬਾਕੀ ਅੱਛਾ ਜੀ।
ਹਾਂਜੀ ਹਾਂਜੀ।
ਨਹੀਂ, ਉਦੋਂ ਦੇ ਮੈਂ ਦੇਖ ਹੀ ਰਿਹਾ।
ਪਰਿਵਾਰ ਆਪਣਾ ਤਕੜਾ ਜੀ।
ਹਾਂਜੀ ਹਾਂਜੀ।
ਹਾਂਜੀ ਹਾਂਜੀ, ਵਧੀਆ ਬੰਦੇ।
ਆ ਜਾਓ ਉੱਧਰ ਨੂੰ ਜੀ।
ਹਾਂਜੀ ਹਾਂਜੀ।
ਬਾਕੀ ਇਹਦੇ ਬਾਰੇ ਦੱਸ ਦਿਓ ਜੀ ਨਕਸ਼ਾ ਹੁਣ ਮਾੜਾ ਮੋਟਾ ਮਕਾਨ ਦਾ।
ਇਹ ਇੱਕ ਤਾਂ ਜੀ ਪਰਲਾ ਬੈੱਡਰੂਮ ਹੋ ਗਿਆ ਜੀ, ਠੀਕ ਹੈ ਜੀ।
ਹਾਂਜੀ ਹਾਂਜੀ ਹਾਂਜੀ।
ਇੱਕ ਉਹਦੇ ਨਾਲ ਬਾਥਰੂਮ ਹੋ ਗਿਆ ਜੀ, ਅਟੈਚ ਕਮਰੇ ਨਾਲ ਜੀ।
ਠੀਕ ਹੈ ਜੀ।
ਇਹਦੇ ਨਾਲ ਵੀ ਇੱਕ ਡਰੈਸ ਹੈ, ਇਹ ਦੂਏ ਕਮਰੇ ਨਾਲ ਜੀ ਡਰੈਸ ਹੈ, ਬਾਥਰੂਮ ਜੀ।
ਠੀਕ ਹੈ ਜੀ।
ਤੇ ਉਹਦੇ ਬਾਅਦ ਹੈਗਾ ਦੂਸਰਾ ਬੈੱਡਰੂਮ, ਤੀਸਰਾ ਜੀ।
ਹਾਂਜੀ, ਉਹ ਅੱਗੇ ਚਲੇ ਗਿਆ।
ਹਾਂਜੀ ਹਾਂਜੀ।
ਠੀਕ ਹੈ।
ਫਿਰ ਲੋਬੀ ਆ ਗਈ ਜੀ ਆਪਣੀ ਮੂਹਰੇ।
ਠੀਕ ਹੈ ਜੀ।
ਉਹ ਪੂਜਾ ਰੂਮ ਹੋ ਗਿਆ ਜੀ ਪਰਲਾ ਜੀ।
ਉਹ ਸਾਈਡ ਤੇ ਵਧੀਆ ਆਪਣਾ ਸਾਈਡ ਤੇ ਚਲੇ ਗਏ।
ਹਾਂਜੀ, ਉਹਦੇ ਨਾਲ ਹੈਗਾ ਡਰਾਇੰਗ ਰੂਮ ਜੀ ਆਪਣਾ।
ਅੱਛਾ, ਫਰੰਟ ਤੇ।
ਹਾਂਜੀ, ਉਹਦੇ ਉਹਦੇ ਨਾਲ ਹੀ ਫਿਰ ਆਪਣੀ ਐਂਟਰੀ ਨੌ ਫੁੱਟ ਦੀ ਜੀ।
ਅੱਛਾ ਜੀ। ਠੀਕ ਹੈ ਜੀ।
ਠੀਕ ਹੈ ਜੀ, ਉਹਦਾ ਇੱਕ ਕਿਚਨ ਹੋ ਗਈ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਜਾਣੀ ਕਿ ਮਕਾਨ ਇਹ ਨਕਸ਼ੇ ਟਾਈਪ ਐਨ ਪੂਰਾ ਬਣਾਇਆ ਹੈ ਨਾ ਜੀ।
ਹਾਂਜੀ ਹਾਂਜੀ, ਵਧੀਆ ਬਣ ਬਣ ਵਧੀਆ ਬਣ।
ਪਾਸ ਆਪਾਂ ਨੇ ਕਰਵਾ ਲਿਆ ਹੈ ਨਾ ਜੀ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ। ਬਾਕੀ ਜੀ ਪ੍ਰਿਤਪਾਲ ਗਿਆ ਵਾ ਭਾਈ ਆਪਣੀ ਡਿਊਟੀ ਤੇ। ਬਾਕੀ ਭਵਨ ਆ ਵੀਡੀਓ ਦੇਖਦਾ, ਭਵਨਾ ਹੁਣ ਦੇਖ ਲੂਗਾ ਵੀ ਕਿਵੇਂ ਆ। ਜਦੇ ਦੇਖ ਲੈਂਦਾ ਵੀਡੀਓ, ਉਹਦੇ ਕੋਲ ਪਹੁੰਚ ਜਾਂਦੀ ਆ, ਨੋਟੀਫਿਕੇਸ਼ਨ ਉਹਦੇ ਕੋਲ ਚਲੇ ਜਾਂਦਾ, ਚੱਲ ਦੇਖ ਲੈਂਦਾ ਵੀ ਮਕਾਨ ਕਿੱਥੇ ਕੁ ਤੱਕ ਚਲੇ ਗਿਆ। ਆਹਦਾ ਬਹੁਤ ਫਾਇਦਾ ਹੋ ਗਿਆ ਨਾ ਵੀਰੇ, ਮੈਂ ਵੀਡੀਓ ਦੇ ਰਾਹੀਂ ਸਾਰਾ ਕੁਝ ਪਤਾ ਲੱਗ ਜਾਂਦਾ ਨਾ।
ਹਾਂਜੀ ਹਾਂਜੀ, ਬਹੁਤ ਹੋ ਜਾਂਦਾ। ਹਾਂਜੀ ਹਾਂ ਹਾਂਜੀ।
ਲੈ ਵੀ ਭਵਨੇ, ਹੁਣ ਤੈਨੂੰ ਇੱਧਰ ਨਕਸ਼ਾ ਵੀ ਹੁਣ ਤੈਨੂੰ ਦਿਖਾਤਾ, ਦੇਖ ਲਾ। ਬਾਕੀ ਨਕਸ਼ਾ ਤਾਂ ਤੇਰੇ ਕੋਲ ਆਏ ਗਿਆ ਹੁਣ। ਬਾਕੀ ਹੁਣ ਤੈਨੂੰ ਇੱਥੇ ਤੱਕ ਨਿਊਆਂ ਤੱਕ ਦੱਸਤਾ। ਬਾਕੀ ਡੇਲੀ ਦੀ ਡੇਲੀ ਤੈਨੂੰ ਪੋਸਟ ਪਾ ਦੇ ਕਰਨੀ ਕਿੱਥੇ ਤੱਕ ਮਕਾਨ ਦਾ ਕੰਮ ਚਲੇ ਗਿਆ। ਚਲੋ ਠੀਕ ਹੈ ਜੀ, ਅੱਜ ਦੀ ਵੀਡੀਓ ਇੱਥੇ ਤੱਕ। ਚਲੋ ਠੀਕ ਹੈ ਜੀ ਮਿਸਤਰੀ ਸਾਹਿਬ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਓਕੇ।